ਇਹ ਕੱਲ੍ਹ ਸ਼ਾਮ ਕਰੀਬ ਅੱਠ ਵਜੇ ਦੀ ਘਟਨਾ ਆ, ਜਿਹਦੇ ਵਿੱਚ ਜੋਗਿੰਦਰ ਸਿੰਘ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਬਤੌਰ ਏਐਸਆਈ ਡਿਊਟੀ ਕਰਦੇ ਸੀ, ਇਹ ਜੋ ਬਰਨਾਲੇ ਰਹਿੰਦੇ ਨੇ ਤੇ ਇਹਨਾਂ ਦੇ ਆਪਣੇ ਬ੍ਰਦਰ ਸੁਖਦੇਵ ਸਿੰਘ ਦੇ ਨਾਲ ਕਾਫੀ ਲੰਬੇ ਸਮੇਂ ਤੋਂ ਪ੍ਰਾਪਰਟੀ ਰਿਲੇਟਡ ਜਿਹੜਾ ਡਿਸਪਿਊਟ ਚੱਲਦਾ ਸੀਗਾ। ਕੱਲ੍ਹ ਸ਼ਾਮ ਇਹ ਆਪਣੀ ਪਤਨੀ ਵੀਰਪਾਲ ਕੌਰ ਦੇ ਨਾਲ ਆਪਣੇ ਨਾਨਕੇ ਪਿੰਡ ਕਾਲੇਕੇ ਤੋਂ ਅ, ਵਾਪਸ ਬਰਨਾਲਾ ਸਾਈਡ ਨੂੰ ਆ ਰਹੇ ਸੀ। ਜਦੋਂ ਇਹ ਭੈਣੀ ਜੱਸਾ ਲਿੰਕ ਰੋਡ ਦੇ ਉੱਤੇ ਕਰੀਬ ਦੋ ਕਿਲੋਮੀਟਰ ਆਏ ਤਾਂ ਅੱਗੇ ਤੋਂ ਟਰੈਕਟਰ ਦੇ ਉੱਤੇ ਇਹਨਾਂ ਦਾ ਜਿਹੜਾ ਬ੍ਰਦਰ ਹੈ ਛੋਟਾ ਸੁਖਦੇਵ ਸਿੰਘ ਤੇ ਸੁਖਦੇਵ ਸਿੰਘ ਦਾ ਬੇਟਾ ਰਮਨਪ੍ਰੀਤ ਸਿੰਘ, ਇਹ ਆ ਰਹੇ ਸੀ। ਇਹਨਾਂ ਨੇ ਟਰੈਕਟਰ ਰੋਕ ਕੇ ਤੇ ਉਹਦੇ ਉੱਤੇ ਜਿਹੜਾ ਟੱਕਰ ਮਾਰ ਕੇ, ਜਿਹੜੀ ਬਲਵੀਰ ਕੌਰ ਸਾਈਡ ਤੇ ਖੜੀ ਸੀ, ਉਹ ਥੋੜ੍ਹੀ ਉਹਨੂੰ ਘਬਰਾਹਟ ਹੋ ਗਈ ਸੀ, ਤੇ ਇਹਨਾਂ ਨੇ ਟੱਕਰ ਮਾਰ ਕੇ ਜਿਹੜਾ ਪਹਿਲਾਂ ਉਹਨੂੰ ਮੋਟਰਸਾਈਕਲ ਤੋਂ ਥੱਲੇ ਸਿੱਟ ਦਿੱਤਾ ਖੇਤਾਂ ਵਿੱਚ ਤੇ ਬਾਅਦ ਦੇ ਵਿੱਚ ਟਰੈਕਟਰ ਜਿਹੜਾ ਉਹਦੇ ਉੱਤੇ ਚੜ੍ਹਾ ਕੇ ਪੂਰਾ ਜਿਹੜਾ ਉਹਨੂੰ ਕਤਲ ਕਰ ਦਿੱਤਾ। ਸੋ ਵੀਰਪਾਲ ਕੌਰ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜਾ ਐਫ ਆਈ ਆਰ ਥਾਣਾ ਧਨੌਲਾ ਵਿਖੇ ਦਰਜ ਕਰ ਦਿੱਤੀ ਆ ਦੋਨਾਂ ਦੇ ਖਿਲਾਫ ਤੇ ਦੋਸ਼ੀਆਂ ਦੀ ਭਾਲ ਜਾਰੀ ਆ। ਅਸੀਂ ਜਲਦ ਹੀ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਜਿਹੜੀ ਡੈੱਡ ਬੋਡੀ ਆ, ਉਹਨੂੰ ਸਿਵਲ ਹਸਪਤਾਲ ਬਰਨਾਲਾ ਜਿਹੜਾ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ। ਪੋਸਟਮਾਰਟਮ ਤੋਂ ਬਾਅਦ ਅਗਲੀ ਜਿਹੜੀ ਕਾਰਵਾਈ ਕੀਤੀ ਜਾਏਗੀ।
ਸਰ, ਬੰਦੇ ਅਰੈਸਟ ਹੋ ਗਏ ਜੀ?
ਬੰਦਿਆਂ ਦੀ ਗ੍ਰਿਫਤਾਰੀ ਬਾਕੀ ਆ, ਉਹਨਾਂ ਦੀ ਤਲਾਸ਼ ਜਾਰੀ ਹੈ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।